ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਮਨਮੁਖ ਭੁੱਲੈ ਭੁਲਾਈਐ।
ਮਨਮੁਖ ਭੁੱਲੈ ਭੁਲਾਈਐ।
ਭੂਲੀ ਠੌਰ ਨ ਕਾਏ।
ਭੂਲੀ ਠੌਰ ਨ ਕਾਏ।
ਗੁਰ ਬਿਨ ਕੋ ਨ ਦਿਖਾਵਈ।
ਗੁਰ ਬਿਨ ਕੋ ਨ ਦਿਖਾਵਈ।
ਅੰਧੀ ਆਵੈ ਜਾਏ।
ਅੰਧੀ ਆਵੈ ਜਾਏ।
ਗਿਆਨ ਪਦਾਰਥ ਖੋਇਆ।
ਗਿਆਨ ਪਦਾਰਥ ਖੋਇਆ।
ਠੱਗਿਆ ਮੁਠਾ ਜਾਏ।
ਠੱਗਿਆ ਮੁਠਾ ਜਾਏ।
ਬਾਬਾ।
ਬਾਬਾ।
ਮਾਇਆ ਭਰਮ ਭੁਲਾਏ।
ਮਾਇਆ ਭਰਮ ਭੁਲਾਏ।
ਭਰਮ ਭੁੱਲੀ ਡੁਹਾਗਣੀ।
ਭਰਮ ਭੁੱਲੀ ਡੁਹਾਗਣੀ।
ਨਾ ਪਿਰ ਅੰਕ ਸਮਾਏ।
ਨਾ ਪਿਰ ਅੰਕ ਸਮਾਏ।
ਰਹਾਉ।
ਰਹਾਉ।
ਭੂਲੀ ਫਿਰੈ ਦਿਸੰਤਰੀ।
ਭੂਲੀ ਫਿਰੈ ਦਿਸੰਤਰੀ।
ਭੂਲੀ ਗ੍ਰਹਿ ਤਜ ਜਾਏ।
ਭੂਲੀ ਗ੍ਰਹਿ ਤਜ ਜਾਏ।
ਭੂਲੀ ਡੂੰਗਰ ਥਲ ਚੜੈ।
ਭੂਲੀ ਡੂੰਗਰ ਥਲ ਚੜੈ।
ਭਰਮੈ ਮਨ ਡੋਲਾਏ।
ਭਰਮੈ ਮਨ ਡੋਲਾਏ।
ਧੁਰੋਂ ਵਿਛੁੰਨੀ ਕਿਉ ਮਿਲੈ।
ਧੁਰੋਂ ਵਿਛੁੰਨੀ ਕਿਉ ਮਿਲੈ।
ਗਰਭ ਮੁਠੀ ਬਿਲ ਲਾਏ।
ਗਰਭ ਮੁਠੀ ਬਿਲ ਲਾਏ।
ਵਿਛੜਿਆਂ ਗੁਰ ਮੇਲਸੀ।
ਵਿਛੜਿਆਂ ਗੁਰ ਮੇਲਸੀ।
ਹਰ ਰਸ ਨਾਮ ਪਿਆਰ।
ਹਰ ਰਸ ਨਾਮ ਪਿਆਰ।
ਸਾਚ ਸਹਿਜ ਸ਼ੋਭਾ ਘਣੀ।
ਸਾਚ ਸਹਿਜ ਸੋਭਾ ਘਣੀ।
ਹਰ ਗੁਣ ਨਾਮ ਆਧਾਰ।
ਹਰ ਗੁਣ ਨਾਮ ਆਧਾਰ।
ਜਿਉ ਭਾਵੈ ਤਿਉ ਰਖ ਤੂੰ।
ਜਿਉ ਭਾਵੈ ਤਿਉ ਰਖ ਤੂੰ।
ਮੈਂ ਤੁਝ ਬਿਨ ਕਵਨ ਪਤਾਰ।
ਮੈਂ ਤੁਝ ਬਿਨ ਕਵਨ ਪਤਾਰ।
ਅੱਖਰ ਪੜ ਪੜ ਭੁੱਲੀਐ।
ਅੱਖਰ ਪੜ ਪੜ ਭੁੱਲੀਐ।
ਭੇਖੀ ਬਹੁਤ ਅਭਿਮਾਨ।
ਭੇਖੀ ਬਹੁਤ ਅਭਿਮਾਨ।
ਤੀਰਥ ਨਾਤਾ ਕਿਆ ਕਰੇ।
ਤੀਰਥ ਨਾਤਾ ਕਿਆ ਕਰੇ।
ਮਨ ਮਹਿ ਮੈਲ ਗੁਮਾਨ।
ਮਨ ਮਹਿ ਮੈਲ ਗੁਮਾਨ।
ਗੁਰ ਬਿਨ ਕਿਨ ਸਮਝਾਈਐ।
ਗੁਰ ਬਿਨ ਕਿਨ ਸਮਝਾਈਐ।
ਮਨ ਰਾਜਾ ਸੁਲਤਾਨ।
ਮਨ ਰਾਜਾ ਸੁਲਤਾਨ।
ਪ੍ਰੇਮ ਪਦਾਰਥ ਪਾਈਐ।
ਪ੍ਰੇਮ ਪਦਾਰਥ ਪਾਈਐ।
ਗੁਰਮੁਖ ਤਤ ਵਿਚਾਰ।
ਗੁਰਮੁਖ ਤਤ ਵਿਚਾਰ।
ਸਾ ਧਨ ਆਪ ਗਵਾਇਆ।
ਸਾ ਧਨ ਆਪ ਗਵਾਇਆ।
ਗੁਰ ਕੈ ਸ਼ਬਦ ਸ਼ਿੰਗਾਰ।
ਗੁਰ ਕੈ ਸ਼ਬਦ ਸਿੰਗਾਰ।
ਘਰ ਹੀ ਸੋ ਪਿਰ ਪਾਇਆ।
ਘਰ ਹੀ ਪਿਰ ਪਾਇਆ।
ਗੁਰ ਕੈ ਹੇਤ ਅਪਾਰ।
ਗੁਰ ਕੈ ਹੇਤ ਅਪਾਰ।
ਗੁਰ ਕੀ ਸੇਵਾ ਚਾਕਰੀ।
ਗੁਰ ਕੀ ਸੇਵਾ ਚਾਕਰੀ।
ਮਨ ਨਿਰਮਲ ਸੁਖ ਹੋਏ।
ਮਨ ਨਿਰਮਲ ਸੁਖ ਹੋਏ।
ਗੁਰ ਕਾ ਸ਼ਬਦ ਮਨ ਵਸਿਆ।
ਗੁਰ ਕਾ ਸ਼ਬਦ ਮਨ ਵਸਿਆ।
ਹਉਮੈ ਵਿੱਚੋਂ ਖੋਏ।
ਹਉਮੈ ਵਿੱਚੋਂ ਖੋਏ।
ਨਾਮ ਪਦਾਰਥ ਪਾਇਆ।
ਨਾਮ ਪਦਾਰਥ ਪਾਇਆ।
ਲਾਭ ਸਦਾ ਮਨ ਹੋਏ।
ਲਾਭ ਸਦਾ ਮਨ ਹੋਏ।
ਕਰਮ ਮਿਲੈ ਤਾਂ ਪਾਈਐ।
ਕਰਮ ਮਿਲੈ ਤਾਂ ਪਾਈਐ।
ਆਪ ਨ ਲਿਆ ਜਾਏ।
ਆਪ ਨ ਲਿਆ ਜਾਏ।
ਗੁਰ ਕੀ ਚਰਣੀ ਲਗ ਰਹੋ।
ਗੁਰ ਕੀ ਚਰਨੀ ਲਗ ਰਹੋ।
ਵਿੱਚਹੁ ਆਪ ਗਵਾਏ।
ਵਿੱਚੋਂ ਆਪ ਗਵਾਏ।
ਸੱਚੇ ਸੇਤੀ ਰਤਿਆ।
ਸੱਚੇ ਸੇਤੀ ਰਤਿਆ।
ਸੱਚੋ ਪੱਲੇ ਪਾਏ।
ਸੱਚੋ ਪੱਲੇ ਪਾਏ।
ਭੁੱਲਣ ਅੰਦਰ ਸਭ ਕੋ।
ਭੁੱਲਣ ਅੰਦਰ ਸਭ ਕੋ।
ਅਭੁੱਲ ਗੁਰੂ ਕਰਤਾਰ।
ਅਭੁੱਲ ਗੁਰੂ ਕਰਤਾਰ।
ਗੁਰਮਤਿ ਮਨ ਸਮਝਾਇਆ।
ਗੁਰਮਤਿ ਮਨ ਸਮਝਾਇਆ।
ਲਾਗਾ ਤਿਸੈ ਪਿਆਰ।
ਲਾਗਾ ਤਿਸੈ ਪਿਆਰ।
ਨਾਨਕ
ਨਾਨਕ
ਸਾਚ ਨ ਵਿਸਰੈ।
ਸਾਚ ਨਾ ਵਿਸਰੈ।
ਮੇਲੇ ਸ਼ਬਦ ਅਪਾਰ।
ਮੇਲੇ ਸ਼ਬਦ ਅਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।